ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸਿਆਸੀ ਬਿਗੁਲ ਵੱਜਦਿਆਂ ਹੀ ਜਿਹੜੇ ਹੋਰ ਸਿਆਸੀ ਪਾਰਟੀਆਂ ਨੇ ਉਹ ਲਗਾਤਾਰ ਆਪਣੇ ਕੰਮਾਂ ਨੂੰ ਜੁੜ ਚੁੱਕੀ ਹੈ। ਅੱਜ ਜਿੱਥੇ ਇੱਕ ਪਾਸੇ ਵੇਖਿਆ ਜਾ ਰਿਹਾ ਸੀ ਕਾਂਗਰਸ ਦੇ ਵੱਲੋਂ ਚਾਰ ਵਜੇ ਦੀ ਇੱਕ ਮੀਟਿੰਗ ਦਾ ਸਮਾਂ ਦਿੱਤਾ ਗਿਆ, ਸਾਰਿਆਂ ਦੀਆਂ ਨਿਗਾਹਾਂ ਉਸ ਤੇ ਟਿਕੀਆਂ ਹੋਈਆਂ ਸੀ ਕਿ ਸ਼ਾਇਦ ਕਾਂਗਰਸ ਦੇ ਵੱਲੋਂ ਅੱਜ ਇੱਕ ਉਮੀਦਵਾਰਾਂ ਦੀ ਲਿਸਟ ਤਿਆਰ ਕੀਤੀ ਜਾਵੇਗੀ, ਉਹ ਐਲਾਨ ਕੀਤਾ ਜਾਵੇਗਾ ਉਮੀਦਵਾਰਾਂ ਦੀ ਲਿਸਟ ਦਾ, ਜੋ ਕਿ ਤੀਸਰੀ ਲਿਸਟ ਹੈ। ਪਰ ਇਹੋ ਜਿਹਾ ਕੁਝ ਨਹੀਂ ਹੋਇਆ। ਅੱਜ ਗਰੰਟੀਆਂ ਤੇ ਗੱਲ ਹੋਈ ਇਹਨਾਂ ਦੇ ਵੱਲੋਂ, ਕਿਉਂਕਿ ਲਗਾਤਾਰ ਜਿੱਥੇ ਦੇਖਿਆ ਜਾਂਦਾ ਨਾ, ਜਦੋਂ ਚੋਣਾਂ ਆਉਣ ਵਾਲੀਆਂ ਹੁੰਦੀਆਂ ਨੇ, ਸਾਰੀਆਂ ਪਾਰਟੀਆਂ ਆਪਣੀ ਆਪਣੀਆਂ ਗਰੰਟੀਆਂ ਤਿਆਰ ਕਰਨੀਆਂ ਸ਼ੁਰੂ ਕਰ ਦਿੰਦੀਆਂ ਨੇ ਕਿ ਕਿਸ ਤਰ੍ਹਾਂ ਲੁਭਾਵਨੇ ਵਾਅਦੇ ਦੇ ਕੇ ਲੋਕਾਂ ਨੂੰ ਆਪਣੇ ਵੱਲ ਖਿੱਚਿਆ ਜਾਵੇ। ਤਾਂ ਇਹੀ ਅੱਜ ਗਰੰਟੀਆਂ ਤੇ ਉਹਨਾਂ ਦੇ ਵੱਲੋਂ ਗੱਲ ਕੀਤੀ ਗਈ ਕਾਂਗਰਸ ਦੇ ਵੱਲੋਂ। ਤਾਂ ਇਸੇ ਦੇ ਨਾਲ ਸਾਡੇ ਨਾਲ ਅਸੀਂ ਗੱਲਬਾਤ ਕਰਾਂਗੇ, ਸਟੂਡੀਓ ਵਿੱਚ ਸਾਡੇ ਨਾਲ ਮੌਜੂਦ ਨੇ ਗਗਨ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ, ਸਾਡੇ ਸਹਿਯੋਗੀ। ਗਗਨ, ਅੱਜ ਮੀਟਿੰਗ ਹੁੰਦੀ ਹੈ ਕਾਂਗਰਸ ਦੀ, ਇਸ ਦੇ ਵਿਚਾਲੇ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਜਾਵੇਗੀ ਜਾਂ ਬਹੁਤ ਕੁਝ ਗੱਲ ਕੀਤੀ ਜਾ ਰਹੀ ਸੀ, ਇੱਕ ਅੰਦਾਜ਼ਾ ਲਗਾਇਆ ਜਾ ਰਿਹਾ ਸੀ, ਪਰ ਆਇਆ ਕੀ ਗਰੰਟੀਆਂ, ਇਹਦੇ ਤੇ ਕੀ ਕਹਿਣਾ ਹੈ?
ਜੀ, ਸਭ ਤੋਂ ਪਹਿਲਾਂ Sky News Punjab ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਨਿਧੀ, ਜਿਹੜੀ ਗੱਲ ਗਰੰਟੀਆਂ ਦੀ ਕੀਤੀ ਜਾ ਰਹੀ ਹੈ, ਮੀਟਿੰਗ ਦੀ ਗੱਲ ਕੀਤੀ ਜਾ ਰਹੀ ਹੈ, ਅੰਦਾਜ਼ਾ ਜ਼ਰੂਰ ਲਗਾਇਆ ਜਾ ਰਿਹਾ ਸੀ ਕਿਉਂਕਿ ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਆਪਣੇ ਲੋਕ ਸਭਾ ਉਮੀਦਵਾਰ ਅੱਠ ਹਲਕਿਆਂ ਦੇ ਐਲਾਨ ਦਿੱਤੇ ਨੇ, ਰਹਿ ਗਏ ਬਾਕੀ। ਤਾਂ ਕਿਤੇ ਨਾ ਕਿਤੇ ਕਿਆਸੇ ਇਹ ਲਗਾਏ ਜਾ ਰਹੇ ਸਨ ਕਿ ਹੋ ਸਕਦਾ ਹੈ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਪਾਰਟੀ ਦਾ ਗੱਠਜੋੜ ਹੋ ਜਾਏ, ਕਿਉਂਕਿ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਣਾ ਨੇ ਬਿਆਨ ਦਿੱਤਾ ਸੀ ਕਿ ਜਿਹੜੇ ਹੁਣ ਪਿੱਛੇ ਜੇ ਰਾਜੇਵਾਲ, ਜਿਹੜੇ ਚੱਬੇਵਾਲ, ਮਾਫ ਕਰਨਾ, ਰਾਜਕੁਮਾਰ ਚੱਬੇਵਾਲ ਹੋਣਾ ਨੇ ਕਾਂਗਰਸ ਪਾਰਟੀ ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਤੇ ਸੁਨੀਲ ਜਾਖੜ ਹੋਣਾ ਨੇ ਇੱਕ ਦਾਅਵਾ ਕੀਤਾ ਸੀ ਕਿ ਇਹਦੇ ਪਿੱਛੇ ਵੀ ਇੱਕ ਡੂੰਘੀ ਜਿਹੜੀ ਹੈ ਕਹਿ ਲਈਏ ਕਿ ਸਿਆਸਤ ਕਹਿ ਸਕਦੇ ਹਾਂ ਕਿ ਉਹ ਵੀ ਉਸ ਕੜੀ ਦਾ ਹਿੱਸਾ ਹੈ, ਗੱਠਜੋੜ ਵਾਲੀ ਕੜੀ ਦਾ ਹੀ ਹਿੱਸਾ ਹੈ ਚੱਬੇਵਾਲ ਹੋਣਾ ਦਾ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾਣਾ। ਜੇ ਰਹੀ ਗੱਲ ਅੱਜ ਦੀ ਮੀਟਿੰਗ ਦੀ ਗੱਲ ਕਰੀਏ, ਗਰੰਟੀਆਂ ਦੀ ਗੱਲ ਕਰੀਏ, ਤਾਂ ਸਭ ਤੋਂ ਪਹਿਲਾਂ ਇੱਕ ਕਹਿ ਲਈਏ ਕਿ ਫੰਡਾ ਹੀ ਹੁੰਦਾ, ਫੰਡਾਮੈਂਟਲ ਹੀ ਹੁੰਦਾ ਕਿ ਕਿਤੇ ਵੀ ਚੋਣਾਂ ਜਦੋਂ ਸ਼ੁਰੂ, ਚੋਣ ਜਿਹੜਾ ਪ੍ਰੋਸੈਸ ਆ ਉਹ ਸ਼ੁਰੂ ਹੁੰਦਾ ਤੇ ਲੋਕਾਂ ਨੂੰ ਕੋਈ ਨਾ ਕੋਈ ਚੀਜ਼ ਤਾਂ ਦਿਖਾਉਣੀ ਹੁੰਦੀ ਹੈ ਜੀ, ਜੇ ਅਸੀਂ ਆਉਂਦੇ ਹਾਂ ਤੁਹਾਡੇ ਵਾਸਤੇ ਅਸੀਂ ਆਹ ਕੁਝ ਕਰਾਂਗੇ, ਪਹਿਲੀਆਂ ਪਾਰਟੀਆਂ ਨੇ ਇਹ ਕੁਝ ਕੀਤਾ। ਹਾਲਾਂਕਿ ਆਮ ਆਦਮੀ ਪਾਰਟੀ ਨੇ ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣਾਈ ਸੀ ਤੇ ਦਿੱਲੀ ਮਾਡਲ ਦਾ ਹਵਾਲਾ ਦਿੱਤਾ ਸੀ, ਸਿਹਤ ਮਾਡਲ ਦਾ ਹਵਾਲਾ ਦਿੱਤਾ ਸੀ, ਸਿੱਖਿਆ ਮਾਡਲ ਦਾ ਹਵਾਲਾ ਦਿੱਤਾ ਸੀ, ਚਾਹੇ ਬਿਜਲੀ ਦੇ ਬਿੱਲਾਂ ਦੀ ਗੱਲ ਕਰ ਲਈਏ ਤੇ ਬਿਜਲੀ ਦੇ ਬਿੱਲਾਂ ਨੂੰ ਉਹ ਜਿਹੜਾ ਪੂਰੇ ਦਾ ਪੂਰਾ ਦਿੱਲੀ ਮਾਡਲ ਲਿਆ ਕੇ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਪ੍ਰਚਾਰ ਕੀਤਾ ਗਿਆ, ਸਰਕਾਰ ਬਣਾਈ, ਬਹੁਮਤ ਲਿਆ, ਬਾਨਵੇਂ ਜਿਹੜੀਆਂ ਸੀਟਾਂ ਲਈਆਂ ਸੀ। ਪਰ ਹੁਣ ਜਿਵੇਂ ਪਿੱਛੇ ਜਿਹੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੇ ਵੱਲੋਂ ਵੀ ਗਰੰਟੀ ਦਿੱਤੀ ਗਈ ਹੈ, ਚਾਹੇ ਸਿਲੰਡਰਾਂ ਦੀ ਗੱਲ ਕੀਤੀ ਜਾਵੇ, ਚਾਹੇ ਖੇਤੀ ਕਾਨੂੰਨਾਂ ਦੀ ਗੱਲ ਕੀਤੀ ਜਾਵੇ, ਹਾਲਾਂਕਿ ਪੰਜਾਬ ਦੇ ਕੁਝ ਕਿਸਾਨ ਬਾਰਡਰਾਂ ਤੇ ਬੈਠੇ ਨੇ, ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਜਿਹੜੀ ਗੈਰ ਰਾਜਨੀਤਿਕ ਜਥੇਬੰਦੀ ਆ ਉਹ ਬਾਰਡਰਾਂ ਤੇ ਬੈਠੀ ਹੈ, ਬਾਕੀ ਜਿਹੜੀਆਂ ਜਥੇਬੰਦੀਆਂ ਸਨ ਉਹ ਦਿੱਲੀ ਮਹਾਪੰਚਾਇਤ ਵੀ ਕਰ ਰਹੀਆਂ।
ਗਰੰਟੀਆਂ ਨੂੰ ਲੈ ਕੇ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਗਰੰਟੀਆਂ, ਹਾਲਾਂਕਿ ਕਿਹਾ ਜਾਂਦਾ ਸਰਕਾਰ ਨੂੰ, ਆਮ ਆਦਮੀ ਪਾਰਟੀ ਵਾਲੀ ਸਰਕਾਰ ਨੂੰ ਗਰੰਟੀਆਂ ਵਾਲੀ ਸਰਕਾਰ ਕਿਹਾ ਜਾਂਦਾ ਹੈ, ਤੇ ਇਸ ਚੀਜ਼ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣਾ ਨੇ ਤੰਜ ਵੀ ਕੱਸੇ। ਬਾਅਦ ਵਿੱਚ ਖੁਦ ਪ੍ਰਧਾਨ ਮੰਤਰੀ ਹੁਣ ਜਦੋਂ ਲੋਕ ਸਭਾ ਚੋਣਾਂ ਨੇੜੇ ਆ ਗਈਆਂ, ਖੁਦ ਗਰੰਟੀਆਂ ਦਿੰਦੇ ਨਜ਼ਰ ਆਏ। ਇਸ ਚੀਜ਼ ਦੀ ਵੀਡੀਓ ਅਰਵਿੰਦ ਕੇਜਰੀਵਾਲ ਹੋਣਾ ਨੇ ਵੀ ਸਾਂਝੀ ਕੀਤੀ ਕਿ ਸਾਡੇ ਤੇ ਤੰਜ ਕੱਸਣ ਵਾਲੇ ਅੱਜ ਖੁਦ ਗਰੰਟੀਆਂ ਦੇ ਰਹੇ। ਤੇ ਇਹ ਇੱਕ ਪੂਰਾ ਪ੍ਰੋਸੈਸ ਹੁੰਦਾ ਚੋਣ ਲੜਨ ਦਾ, ਇੱਕ ਰਣਨੀਤੀ ਹੁੰਦੀ ਹੈ, ਚਾਹੇ ਗੱਲ ਕੀਤੀ ਚਾਣਕਿਆ ਨੀਤੀ ਵੀ ਕਹਿ ਸਕਦੇ ਹਾਂ, ਕਿਉਂਕਿ ਚਾਣਕਿਆ ਦੀ ਜੇ ਕਿਤਾਬ ਪੜ੍ਹੀ ਜਾਵੇ ਤਾਂ ਉਹਦੇ ਵਿੱਚ ਵੀ ਬੜੀਆਂ ਅਜਿਹੀਆਂ ਜਿਹੜੀਆਂ ਗੱਲਾਂ ਕਿ ਲੋਕਾਂ ਨੂੰ ਭਰਮਾਉਣਾ ਕਿੱਦਾਂ, ਲੋਕਾਂ ਨੂੰ ਆਪਣੇ ਵੱਲ ਖਿੱਚਣਾ ਕਿੱਦਾਂ। ਸੋ ਇਹ ਤਾਂ ਪਹਿਲਾਂ ਇੱਕ ਕਹਿ ਲਈਏ ਸਾਮ ਦਾਮ ਦੰਡ ਭੇਦ ਵਾਲੀ ਗੱਲ, ਹਾਲੇ ਕਿ ਦੰਡ ਭੇਦ ਤੱਕ ਤਾਂ ਨਹੀਂ ਜਾਂਦਾ, ਸਾਮ ਦਾਮ ਹੀ ਚੱਲਦਾ, ਪੈਸਿਆਂ ਦਾ ਲੈਣ ਦੇਣ ਚੱਲਦਾ ਹੈ ਜਾਂ ਗਰੰਟੀਆਂ ਚੱਲਦੀਆਂ ਹੈ, ਦਾਅਵੇ ਵਾਅਦੇ ਸਾਰਾ ਕੁਝ ਹੁੰਦਾ। ਸੋ ਹਾਂ, ਹੁਣ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੀਆਂ ਪੰਜ ਗਰੰਟੀਆਂ ਪੰਜ ਲਿਆਂਦੀਆਂ ਗਈਆਂ ਨੇ, ਉਹਦੇ ਵਿੱਚ ਉਹਨਾਂ ਨੇ ਨਾਂ ਗਰੰਟੀ ਦਾ ਨਿਆਂ ਰੱਖਿਆ ਹੈ ਨਾਮ। ਇੱਕ ਗਰੰਟੀ ਜਾਂ ਕਹਿ ਲਈਏ ਕਿਸਾਨ ਨਿਆਏ, ਇਸਤਰੀ ਨਿਆਏ, ਇਸ ਤਰ੍ਹਾਂ ਕਰਕੇ ਆਰਥਿਕ ਨਿਆਏ, ਕੁਝ ਨਿਆਏ ਰੱਖੇ ਹੋਏ। ਨਿਆਏ ਯਾਤਰਾ ਕੱਢੀ ਜਾ ਰਹੀ ਸੀ ਰਾਹੁਲ ਗਾਂਧੀ ਹੁਣਾਂ ਵੱਲੋਂ ਪੂਰੇ ਦੇਸ਼ ਦੇ ਵਿੱਚ, ਤੇ ਇਹਦਾ ਨਾਮ ਰੱਖਿਆ ਹੈ ਨਿਆਏ, ਉਹਨਾਂ ਗਰੰਟੀ ਦਾ ਨਾਮ ਅਲੱਗ ਦੇ ਦਿੱਤਾ, ਨਿਆਏ ਕਿਹਾ ਜਾਂਦਾ। ਸੋ ਹੁਣ ਜੇ ਗੱਲ ਕੀਤੀ ਜਾਵੇ ਕਿ ਤੁਸੀਂ ਕਹਿ ਰਹੇ ਹੋ ਲਿਸਟ ਜਾਰੀ ਕਰਨੀ ਸੀ, ਲੋਕ ਸਭਾ ਉਮੀਦਵਾਰਾਂ ਦੀ ਲਿਸਟ ਜਾਰੀ ਕਰਨੀ ਸੀ, ਤੇ ਇਹਦੇ ਵਿੱਚ ਪਹਿਲੀ ਤੇ ਗੱਲ ਗੱਠਜੋੜ ਨੂੰ ਲੈ ਕੇ ਕਰੀਏ ਕਿ ਪਾਰਟੀ ਦੇ ਵਖਰੇਵੇਂ ਜਿਹੜੇ ਸਨ ਗੱਠਜੋੜ ਨੂੰ ਲੈ ਕੇ ਆਏ, ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਰਨ ਦੀਆਂ ਗੱਲਾਂ ਚੱਲਦੀਆਂ ਸਨ। ਅੱਧੇ ਲੀਡਰ ਪੱਖ ਦੇ ਵਿੱਚ ਸਨ, ਅੱਧੇ ਲੀਡਰ ਖਿਲਾਫ ਸਨ। ਜਿੱਥੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣਾ ਵੱਲੋਂ ਕਿਹਾ ਜਾਂਦਾ ਸੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਤਿਆਰੀ ਕਰੀ ਬੈਠੇ ਹਾਂ, ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਵੀ ਕਿਹਾ ਜਾਂਦਾ ਸੀ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਤਿਆਰੀ ਕਰੀ ਬੈਠੇ, ਕਿਉਂਕਿ ਮੌਕੇ ਦੀ ਸਰਕਾਰ ਸੀ, ਬਹੁਮਤ ਨਾਲ ਬਣੀ ਸਰਕਾਰ ਸੀ, ਤੇ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਲੱਗਦਾ ਹੈ ਕਿ ਅਸੀਂ ਬਿਨਾਂ ਗੱਠਜੋੜ ਦੇ ਹੀ ਜਿਹੜੀਆਂ ਹੈ ਲੋਕ ਸਭਾ ਸੀਟਾਂ ਲੈ ਜਾਵਾਂਗੇ। ਦਾਅਵੇ ਵੀ ਕੀਤੇ ਜਾਂਦੇ ਕਿ ਤੇਰਾਂ ਦੀਆਂ ਤੇਰਾਂ ਲੈ ਕੇ ਜਾਵਾਂਗੇ। ਪਰ ਜੇ ਗੱਲ ਕਰੀਏ ਪੰਜਾਬ ਤੋਂ ਇਲਾਵਾ ਬਾਕੀ ਹੋਰ ਸੂਬੇ ਸੂਬਿਆਂ ਦੀ ਗੱਲ ਛੱਡੋ, ਰਾਜਧਾਨੀ ਦੀ ਗੱਲ ਕਰ ਲਓ, ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਗੱਠਜੋੜ ਦੇ ਨਾਲ ਸਰਕਾਰ ਬਣੀ ਹੈ, ਮੇਅਰ ਬਣਿਆ ਹੈ, ਮਾਫ ਕਰਨਾ ਸਰਕਾਰ ਨਹੀਂ ਮੇਅਰ ਬਣਿਆ ਆਮ ਆਦਮੀ ਪਾਰਟੀ ਦਾ। ਪਹਿਲਾਂ ਇਸ ਤੋਂ ਪਹਿਲਾਂ ਭਾਜਪਾ ਦੇ ਮੇਅਰ ਐਲਾਨੇ ਜਾਂਦੇ ਨੇ, ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਜਾਂਦਾ ਹੈ, ਸੀਟ ਸ਼ੇਅਰਿੰਗ ਹੁੰਦੀ ਹੈ। ਸੀਟ ਸ਼ੇਅਰਿੰਗ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਜਿਹੜੇ ਇੱਕ ਆਮ ਆਦਮੀ ਪਾਰਟੀ ਦਾ ਮੇਅਰ ਹੁੰਦਾ ਹੈ, ਕਾਂਗਰਸ ਪਾਰਟੀ ਦਾ ਸੀਨੀਅਰ ਸੀਨੀਅਰ ਮੇਅਰ ਹੁੰਦਾ ਹੈ। ਤੋਂ ਬਾਅਦ ਵਿੱਚ ਜਦੋਂ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਜਾਂਦਾ, ਉਸ ਤੋਂ ਪਹਿਲਾਂ ਜਿਹੜੇ ਕੁਝ ਜਿਹੜੇ ਕਾਉਂਸਲਰ ਸਨ ਉਹ ਭਾਜਪਾ ਪਾਰਟੀ ਦਾ ਪੱਲਾ ਫੜ ਲੈਂਦੇ ਸਨ, ਪਰ ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਨੇ ਚੰਦਰਚੂੜ, ਉਹਨਾਂ ਵੀ ਦਿਮਾਗ ਜੇ ਕਹਿ ਲਈਏ ਕਿ ਚੀਫ ਜਸਟਿਸ ਨੇ ਕੋਈ ਮਾੜੀ ਮੋਟੀ ਦਾ ਗੱਲ ਹੁੰਦੀ ਨਹੀਂ, ਕਿ ਇਹ ਵੀ ਕਹਿ ਸਕਦੇ ਹਾਂ ਜਿਵੇਂ ਕਹਿ ਲਈਏ ਕਿ ਦਾਈਆਂ ਕੋਲੋਂ ਪੇੜ ਨਹੀਂ ਛੁਪਦੇ। ਗੱਲ ਇਦਾਂ ਦੀ ਸੀ ਕਿ ਚੰਦਰਚੂੜ ਹੋਣਾ ਨੂੰ ਪਤਾ ਸੀ ਕਿ ਕਿਹੜਾ ਚੋਲ ਹੋਣਾ ਹੈ, ਕਿਹੜਾ ਉੱਥੇ ਕਿੱਥੇ ਲੂਪ ਹੋਲ ਕਿਹੜਾ ਸੀ। ਸੋ ਉਹਨਾਂ ਨੇ ਜਿਹੜੀਆਂ ਪਹਿਲਾਂ ਵੋਟਾਂ ਪੈ ਚੁੱਕੀਆਂ ਸਨ, ਅਨਿਲ ਅਨਿਲ ਮਸੀਹ ਜਿਹੜੇ ਪ੍ਰਜ਼ਾਈਡਿੰਗ ਅਫਸਰ ਸਨ ਉਹਨਾਂ ਦੇ ਵੱਲੋਂ ਟਿਕ ਮਾਰਕ ਕੀਤੀ ਗਈ ਪਰਚੀਆਂ, ਕੁਝ ਵੋਟਾਂ ਰੱਦ ਕੀਤੀਆਂ ਗਈਆਂ, ਪਰ ਸਾਰੇ ਜਿਹੜੇ ਬੈਲਟ ਉਹਨਾਂ ਨੇ ਮੰਗਵਾਏ, ਬੈਲਟ ਬਾਕਸ ਜਿਹੜੇ ਹਾਈ ਕੋਰਟ ਦੇ ਵਿੱਚ ਪਏ ਸਨ ਉਹ ਸੁਪਰੀਮ ਕੋਰਟ ਦੇ ਵਿੱਚ ਮੰਗਵਾਏ, ਉਹਨਾਂ ਦੇ ਆਧਾਰ ਤੇ ਗਿਣਤੀ ਹੋਈ ਤੇ ਮੇਅਰ ਬਣ ਗਿਆ ਆਮ ਆਦਮੀ ਪਾਰਟੀ ਦਾ। ਚੰਡੀਗੜ੍ਹ ਦੇ ਵਿੱਚ ਗੱਠਜੋੜ ਨੂੰ ਲੈ ਕੇ ਜਿਹੜੀ ਚੋਣ ਲੜੀ ਗਈ ਹੈ, ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਹੋਣਾਂ ਵੱਲੋਂ ਇਹ ਗੱਲ ਕਹੀ ਜਾਂਦੀ ਸੀ ਕਿ ਇਹ ਪਹਿਲਾ ਮੈਚ ਹੈ, ਇੰਡੀ ਗੱਠਜੋੜ ਦਾ ਪਹਿਲਾ ਮੈਚ ਹੈਗਾ ਵੀ ਸੀ, ਪਰ ਉਹਦੇ ਵਿੱਚ ਜਿਹੜੀ ਚੋਣ ਅਫਸਰ ਦੇ ਵੱਲੋਂ ਕੀਤੀ ਗਈ ਜਾਂ ਸਰਕਾਰ ਦੇ ਵੱਲੋਂ ਕੀਤੀ ਗਈ ਤੇ ਉਹਦੇ ਤੇ ਸੁਪਰੀਮ ਕੋਰਟ ਨੇ ਸਾਰਾ ਪਰਦਾ ਚੱਕਤਾ ਤੇ ਮੇਅਰ ਬਣ ਗਿਆ ਆਮ ਆਦਮੀ ਪਾਰਟੀ ਦਾ। ਦਿੱਲੀ ਦੇ ਵਿੱਚ ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ ਹੋਈ ਹੈ, ਇੰਡੀ ਗੱਠਜੋੜ ਦਿੱਲੀ ਦੇ ਵਿੱਚ ਕੰਮ ਕਰ ਰਿਹਾ। ਹਾਲਾਂਕਿ ਦਿੱਲੀ ਜਿਹੜੀ ਹੈ, ਦਿੱਲੀ ਤੋਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਇਹ ਗੱਲ ਕਹਿ ਸਕਦੇ ਹਾਂ ਕਿ ਅਰਵਿੰਦ ਕੇਜਰੀਵਾਲ ਹੋਣੀ, ਅੰਨਾ ਹਜ਼ਾਰੇ ਹੋਣੀ ਸਾਰੇ ਇੱਕ ਪ੍ਰੋਟੈਸਟ ਦੇ ਵਿੱਚ ਬੈਠੇ ਸਨ, ਉੱਥੋਂ ਇਹ ਪਾਰਟੀ ਦਾ ਜਨਮ ਹੋਇਆ। ਦਿੱਲੀ ਦੇ ਵਿੱਚ ਪਾਰਟੀ ਦਾ ਜਨਮ ਹੋਇਆ ਤੇ ਦਿੱਲੀ ਦੇ ਵਿੱਚ ਗੱਠਜੋੜ ਵੀ ਹੋ ਗਿਆ। ਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਕਾਂਗਰਸ ਪਾਰਟੀ ਖੁਦ ਇਹ ਗੱਲ ਜਿਹੜੀ ਆਪਣੇ ਹੀ ਧੜੇ ਬਣੇ ਹੋਏ ਨੇ, ਕੁਝ ਪੱਖ ਦੇ ਵਿੱਚ ਨੇ ਗੱਠਜੋੜ ਦੇ, ਕੁਝ ਖਿਲਾਫ ਨੇ, ਪਰ ਹਾਲੇ ਤੱਕ ਵੀ ਜਿਹੜੀ ਉਮੀਦਵਾਰਾਂ ਦੀਆਂ ਲਿਸਟਾਂ ਜਾਰੀ ਨਹੀਂ ਕੀਤੀਆਂ। ਇਹਦੇ ਪਿੱਛੇ ਕਿਤੇ ਨਾ ਕਿਤੇ ਕਹਿ ਲਈਏ, ਭਾਵੇਂ ਪੰਜ ਪਰਸੈਂਟ ਕਹਿ ਲਈਏ ਜਾਂ ਦਸ ਪਰਸੈਂਟ ਕਹਿ ਲਈਏ, ਆਸ ਸ਼ਾਇਦ ਇਹਨਾਂ ਲੀਡਰਾਂ ਨੂੰ ਲੱਗਦੀ ਹੈ ਕਿ ਗੱਠਜੋੜ ਹੋ ਜਾਏਗਾ। ਇਸੇ ਚੱਕਰ ਦੇ ਵਿੱਚ ਸ਼ਾਇਦ ਆਮ ਆਦਮੀ ਦੂਜਾ ਮਾਫ ਕਰਨਾ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਭਾਜਪਾ ਪਾਰਟੀ ਦੇ ਵੀ ਉਮੀਦਵਾਰ ਅਜੇ ਨਹੀਂ ਐਲਾਨੇ ਗਏ। ਚਲੋ, ਜਿਹੜੀ ਜੋੜ ਤੋੜ ਦੀ ਰਾਜਨੀਤੀ ਤਾਂ ਉਹ ਹਰ ਜਗ੍ਹਾ ਹੁੰਦੀ ਹੈ। ਸੰਯੁਕਤ ਕਿਸਾਨ ਜਿਹੜੇ ਸੰਯੁਕਤ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਜਿਹੜੇ ਆਗੂ ਸਨ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਹੈ। ਬੀਬੀ ਜਗੀਰ ਕੌਰ ਹੋਣਾ ਦੀ ਘਰ ਵਾਪਸੀ ਹੋਈ ਹੈ। ਤੇ ਇਹ ਜਿਹੜੇ ਪੂਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਹੁਣ ਸਰਕਾਰ ਜਿਹੜੀ ਸਿਆਸਤ ਆ ਜਿਹੜੀ ਭਖਦੀ ਨਜ਼ਰ ਆ, ਕਿਉਂਕਿ ਇੱਕ ਚੀਜ਼ ਆ ਪੰਜਾਬ ਦੀ ਜੇ ਖੇਤਰੀ ਪਾਰਟੀ ਦੀ ਗੱਲ ਕਰੀਏ ਤੇ ਉਹ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ। ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਲੋਕਾਂ ਦੇ ਨਾਲ ਮਿਲ ਵਰਤਨ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਮਨ ਰੁੱਸਿਆਂ ਨੂੰ ਵੀ ਮਨਾਇਆ ਜਾ ਰਿਹਾ। ਇੱਕ ਪਾਸੇ ਕਾਂਗਰਸ ਪਾਰਟੀ ਹੈ, ਨੈਸ਼ਨਲ ਪਾਰਟੀ ਹੈ, ਭਾਜਪਾ ਨੈਸ਼ਨਲ ਪਾਰਟੀ ਹੈ, ਪਰ ਜੇ ਗੱਲ ਕਹੀ ਜਾਵੇ ਆਮ ਆਦਮੀ ਪਾਰਟੀ ਦੇ ਬੇਸ਼ੱਕ ਬਹੁਮਤ ਲਿਆ ਹੈ, ਪੰਜਾਬ ਦੇ ਵਿੱਚ ਸਰਕਾਰ ਹੈ, ਦਿੱਲੀ ਦੇ ਵਿੱਚ ਸਰਕਾਰ ਹੈ, ਤੇ ਉੱਥੇ ਹੀ ਹੁਣ ਜੇ ਕੱਲੀ ਕੱਲੀ ਪਾਰਟੀ ਦੇ ਚੋਣ ਲੜਨ ਦੀ ਗੱਲ ਕਰੀਏ ਤਾਂ ਸ਼ਾਇਦ ਕਿਤੇ ਨਾ ਕਿਤੇ ਮਾਮਲਾ ਥੋੜਾ ਗੜਬੜ ਲੱਗਦਾ ਨਜ਼ਰ ਆਉਂਦਾ, ਕਿਉਂਕਿ ਜੇ ਮੱਲ ਅਖਾੜੇ ਦੇ ਵਿੱਚ ਮੱਲ ਜੇ ਇੱਕ ਨਾ ਇੱਕ ਆ ਤੇ ਦੋ ਨਾ ਦੋ, ਇਸ ਤਰ੍ਹਾਂ ਹੀ ਹੁੰਦਾ, ਇੱਕ ਦੇ ਦੁਆਲੇ ਦੋ ਤਾਂ ਹੁੰਦੇ ਨਹੀਂ। ਸੋ ਇਹ ਜਿਹੜਾ ਪੂਰਾ ਕਿਆਸਾ ਹੁਣ ਜਿਹੜੀ ਲਿਸਟ ਆ ਕਾਂਗਰਸ ਪਾਰਟੀ ਵੱਲੋਂ ਜਾਰੀ ਤਾਂ ਕਰ ਦਿੱਤੀ ਜਾਵੇਗੀ, ਹੋ ਸਕਦਾ ਇੱਕ ਦੋ ਬੈਠਕਾਂ ਇਹਨਾਂ ਦੀਆਂ ਹੋਰ ਹੋਣ, ਫਿਰ ਪੰਜਾਬ ਦੇ ਵਿੱਚ ਲਿਸਟ ਜਾਰੀ ਕੀਤੀ ਜਾਵੇਗੀ। ਜੇ ਗੱਲ ਕਰੀਏ ਅੰਮ੍ਰਿਤਸਰ ਦੀ ਸੀਟ ਦੀ, ਕਿਉਂਕਿ ਨਵਜੋਤ ਸਿੰਘ ਸਿੱਧੂ ਹੋਣੀ ਹੁਣ ਆਊਟ ਹੋ ਗਏ ਨੇ ਕਹਿ ਸਕਦੇ ਆ, ਉਹਨਾਂ ਦੇ ਜਿਹੜਾ ਉਹ ਠੋਕੋ ਤਾਲੀ ਵਾਲਾ ਕੰਮ ਫਿਰ ਫੜ ਲਿਆ, ਕਮੈਂਟਰੀ ਦੇ ਵਿੱਚ ਚਲ ਗਏ ਨੇ। ਤੇ ਜਿਹੜੀ ਇੱਕ ਗਰੰਟੀ ਮੈਂ ਦੇ ਸਕਦਾ ਇਸ ਚੀਜ਼ ਦੀ ਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਚੋਣ ਲੜਾਂਗਾ ਤੇ ਅੰਮ੍ਰਿਤਸਰ ਤੋਂ ਹੀ ਲੜਾਂਗਾ, ਤੇ ਨਵਜੋਤ ਸਿੰਘ ਸਿੱਧੂ ਹੋਣਾ ਦਾ ਪਤਾ ਹੈ ਹੋਲਡ ਬਣਿਆ ਹੋਇਆ ਹੈ, ਪਰ ਅੰਮ੍ਰਿਤਸਰ ਤੋਂ ਜਿਹੜੇ ਦਿੱਗਜ ਨੇਤਾ ਨੇ ਗੁਰਜੀਤ ਸਿੰਘ ਔਜਲਾ, ਮੈਂਬਰ ਪਾਰਲੀਮੈਂਟ ਪਹਿਲਾਂ ਵੀ ਦੋ ਵਾਰ ਰਹਿ ਚੁੱਕੇ ਨੇ। ਸੋ ਸਰਵੇ ਕਰਵਾਉਂਦੀਆਂ ਨੇ ਪਾਰਟੀਆਂ, ਹਰੇਕ ਪਾਰਟੀ ਸਰਵੇ ਕਰਵਾਉਂਦੀ ਹੈ ਕਿ ਕਿਹਦਾ ਹੋਲਡ ਬਣਿਆ, ਤੇ ਜਿਹੜੇ ਗੁਰਜੀਤ ਸਿੰਘ ਔਜਲਾ ਨੇ ਅੰਮ੍ਰਿਤਸਰ ਤੋਂ, ਉਹਨਾਂ ਦੀ ਜੇ ਗੱਲ ਕੀਤੀ ਜਾਵੇ ਵਿਰੋਧੀ ਪਾਰਟੀਆਂ ਦੇ ਜਿਹੜੇ ਨੇਤਾ ਨੇ ਜਾਂ ਵਿਰੋਧੀ ਪਾਰਟੀਆਂ ਦੇ ਵਰਕਰ ਨੇ, ਉਹ ਵੀ ਨਿਧੀ ਤਾਰੀਫ ਕਰਦੇ ਨਜ਼ਰ ਆਉਂਦੇ ਨੇ। ਕਿਉਂਕਿ ਮੈਂ ਖੁਦ ਵੀ ਅੰਮ੍ਰਿਤਸਰ ਤੋਂ ਹਾਂ ਤੇ ਪਾਰਟੀ ਨਾਲ ਮੇਰਾ ਕਿਸੇ ਨਾਲ ਕੋਈ ਸੰਬੰਧ ਨਹੀਂ, ਪਰ ਫਿਰ ਵੀ ਜਿਹੜਾ ਲੋਕਾਂ ਦੇ ਆਪਾਂ ਜ਼ਮੀਨੀ ਪੱਧਰ ਤੇ ਵਰਤਦੇ ਹਾਂ, ਲੋਕਾਂ ਦੇ ਨਾਲ ਜਿਹੜੇ ਹਰੇਕ ਲੀਡਰ ਦੇ ਕੋਲ ਜਾਣਾ, ਸਾਡਾ ਪੇਸ਼ਾ ਇਸ ਤਰ੍ਹਾਂ ਦਾ ਹੈ ਕਿ ਅਸੀਂ ਹਰੇਕ ਲੀਡਰ ਦੇ ਕੋਲ ਜਾਂਦੇ ਹਾਂ, ਤਾਂ ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਨੇਤਾ ਨੇ, ਵਿਰੋਧੀ ਵਿਰੋਧੀ ਪਾਰਟੀਆਂ ਦੇ ਜਿਹੜੇ ਵਰਕਰ ਨੇ, ਉਹ ਵੀ ਗੁਰਜੀਤ ਔਜਲਾ ਦੀ ਸਿਫਤ ਕਰਦੇ ਨਜ਼ਰ ਆਉਂਦੇ ਸਨ।
ਹੂੰ ਬਿਲਕੁਲ ਬਿਲਕੁਲ। ਹੂੰ
ਤੇ ਕਿਤੇ ਨਾ ਕਿਤੇ ਹਾਈ ਕਮਾਂਡ ਦਾ ਧਿਆਨ ਵੀ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਨੂੰ ਹੀ ਲੋਕ ਸਭਾ ਮੈਂਬਰ ਖਿਲਾਰਨ ਦਾ ਸੀ। ਤੇ ਨਵਜੋਤ ਸਿੰਘ ਸਿੱਧੂ ਹੋਣਾ ਨੇ ਇੱਕ ਕਲੀਅਰ ਸਪਸ਼ਟ ਗੱਲ ਕਰਤੀ ਕਿ ਮੈਂ ਚੋਣ ਲੜਾਂਗਾ ਤਾਂ ਅੰਮ੍ਰਿਤਸਰ ਤੋਂ ਲੜਾਂਗਾ, ਨਹੀਂ ਤੇ ਨਹੀਂ ਲੜਾਂਗਾ। ਸੋ
ਉਹ ਤਾਂ ਉਂਝ ਵੀ ਗਗਨ ਪਾਰਟੀ ਤੋਂ ਕੁਝ ਕੱਟੇ ਕੱਟੇ ਜਿਹੇ ਨਜ਼ਰ ਆ ਰਹੇ ਸੀ, ਉਹਨਾਂ ਨੇ ਇੱਕ ਵੱਖਰੀ ਹੀ ਕਾਂਗਰਸ ਅੰਮ੍ਰਿਤਸਰ ਤੋਂ ਬਣਾ ਲਈ ਸੀ।
ਜੀ ਬਿਲਕੁਲ, ਉਹਨਾਂ ਦਾ ਜਿਵੇਂ ਕਹਿ ਲਈਏ ਕਿ ਘਰ ਦੇ ਵਿੱਚ ਇੱਕ ਢੀਠ ਬੱਚਾ ਨਹੀਂ ਹੁੰਦਾ, ਢੀਠ ਬੱਚਾ ਨਹੀਂ ਕਹਿ ਸਕਦੇ, ਇੱਕ ਸ਼ਰਾਰਤੀ ਬੱਚਾ ਹੁੰਦਾ ਕਿ ਮਾਪਿਆਂ ਨੇ ਕਹਿਣਾ ਤੂੰ ਇੱਧਰ ਨੂੰ ਚੱਲ ਤੇ ਨਾ ਬੱਚੇ ਨੇ ਪੁੱਠੇ ਰਸਤੇ ਹੀ ਜਾਣਾ।
ਹੂੰ
ਪੁੱਠਾ ਰਸਤਾ ਕਹਿ ਨਹੀਂ ਸਕਦੇ, ਪਰ ਆਪਣੀ ਇੱਕ ਅਲੱਗ ਹੀ ਲੀਹ ਤੇ ਚੱਲਦੇ ਸਨ।
ਹੂੰ
ਚਾਹੇ ਗੱਲ ਕੀਤੀ ਜਾਵੇ ਕਿ ਜਦੋਂ ਪੰਜਾਬ ਦੇ ਵਿੱਚ ਰੈਲੀ ਹੋਈ ਆ, ਮਲਿਕਾ ਅਰਜੁਨ ਖੜਗੇ ਆਉਂਦੇ ਨੇ, ਉਹਨਾਂ ਦੇ ਹੋਰ ਜਿਹੜੇ ਸੀਨੀਅਰ ਨੇਤਾ ਆਉਂਦੇ ਨੇ, ਤਾਂ ਨਵਜੋਤ ਸਿੰਘ ਸਿੱਧੂ ਅਲੱਗ ਆਪਣੀ ਰੈਲੀ ਕਰਦੇ ਨਜ਼ਰ ਆਉਂਦੇ ਸਨ। ਉਹ ਉੱਥੇ ਹੀ ਇੱਕ ਮਾਲਕ, ਜਿਹਦੇ ਗੱਲ ਕਰੀਏ ਮਾਲਵਿਕਾ ਸੂਦ, ਜਿਹੜੇ ਸੋਨੂ ਸੂਦ ਦੀ ਭੈਣ ਨੇ, ਉਹਨਾਂ ਨੇ ਜਿਹੜੇ ਕੁਝ ਉਹਨਾਂ ਦੇ ਕਹੇ ਤੇ ਕੁਝ ਬੰਦੇ ਜਿਹੜੇ ਨੇ ਪਾਰਟੀ ਦੇ ਵਿੱਚੋਂ ਖਾਰਜ ਵੀ ਕੀਤੇ ਗਏ, ਕਿਉਂਕਿ ਉਹ ਨਵਜੋਤ ਸਿੰਘ ਸਿੱਧੂ ਹੁਣਾਂ ਦੀ ਉਸ ਕੰਪਨੀ ਦੇ ਵਿੱਚ ਨਾਲ ਰੈਲੀਆਂ ਕਰਦੇ ਫਿਰਦੇ ਸਨ।
ਬਿਲਕੁਲ। ਹੂੰ
ਤੇ ਪੰਜਾਬ ਭਾਜਪਾ ਦੇ ਜਿਹੜੇ, ਮਾਫ ਕਰਨਾ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੁਣਾਂ ਨੇ ਕਈ ਵਾਰ ਇਸ਼ਾਰੇ ਵੀ ਕਰ ਦਿੱਤੇ ਕਿ ਜਿਹੜੇ ਤੁਸੀਂ ਖਬਰ ਸੁਣਨੀ ਚਾਹੁੰਦੇ ਹੋ ਉਹ ਤੁਹਾਨੂੰ ਜਲਦ ਮਿਲ ਜਾਵੇਗੀ।
ਹੂੰ
ਪਰ ਪੂਰੀ ਦੀ ਪੂਰੀ ਜਿਹੜੀ ਗੇਮ ਆ, ਹੁਣ ਨਵਜੋਤ ਸਿੰਘ ਸਿੱਧੂ ਹੁਣਾਂ ਨੂੰ ਪਤਾ ਲੱਗ ਗਿਆ ਕਿ ਮੈਨੂੰ ਸੀਟ ਜਿਹੜੀ ਆ ਅੰਮ੍ਰਿਤਸਰ ਤੋਂ ਨਹੀਂ ਮਿਲਣੀ, ਤਾਂ ਉਹਨਾਂ ਨੇ ਕੁਇਟ ਕਰਤਾ ਜੀ, ਅਸੀਂ ਚੋਣ ਹੀ ਨਹੀਂ ਲੜਨੀ।
ਹੂੰ
ਚਲੋ ਇੱਕ ਗੱਲ ਹੈ ਕਿ ਇੱਜ਼ਤ ਵੀ ਬਚੀ ਰਹਿੰਦੀ ਹੈ ਬੰਦੇ ਦੀ, ਜੇ ਚਲੋ ਉਹਨਾਂ ਦਾ ਇੱਕ ਫੇਮ ਬਣਿਆ ਹੋਇਆ, ਉਹਨਾਂ ਦੀ ਇੱਕ ਇਮੇਜ ਬਣੀ ਹੋਈ ਹੈ, ਇੱਕ ਕ੍ਰਿਕਟ ਦੀ ਦੁਨੀਆ ਦੇ ਵਿੱਚ ਬਣੀ ਹੋਈ ਹੈ, ਇੱਕ ਕਮੇਡੀਅਨ ਦੇ ਤੌਰ ਤੇ ਉਹਨਾਂ ਦਾ ਜਿਹੜਾ ਲੋਕਾਂ ਦੇ ਵਿੱਚ ਚਿਹਰਾ ਬਣਿਆ ਹੋਇਆ, ਤੇ ਕਮੈਂਟਰੀ ਵਾਲੀ ਲਾਈਨ ਦੇ ਵਿੱਚ ਚਲੋ ਇਹ ਆ ਕਿ ਚੌਕੇ ਛੱਕੇ ਤਾਂ ਗਿਣਨਗੇ ਹੁਣ, ਇਹ ਤਾਂ ਮਤਲਬ ਉਹਨਾਂ ਦਾ ਆਪਣਾ ਪ੍ਰੋਫੈਸ਼ਨ ਜਿਹੜਾ ਅੱਗੇ ਕੈਰੀ ਰਹੇਗਾ।
ਬਿਲਕੁਲ। ਹੂੰ ਹੂੰ ਬਿਲਕੁਲ।
ਜੀ
ਗਗਨ, ਮਤਲਬ ਇਹ ਵੀ ਇੱਕ ਰੀਜ਼ਨ ਰਿਹਾ ਸੀ ਪਹਿਲੇ ਵੀ ਜਦੋਂ ਮਤਲਬ ਅਲੱਗ ਤੋਂ ਰੈਲੀਆਂ ਕੱਢਦੇ ਸੀ, ਅਲੱਗ ਤੋਂ ਆਪਣੀਆਂ ਗੱਲਾਂ ਕਰਦੇ ਸੀ ਕਾਂਗਰਸ, ਕਿਉਂਕਿ ਰਾਜਾ ਵੜਿੰਗ ਵੱਲੋਂ ਵੀ ਕਾਫੀ ਚੀਜ਼ਾਂ ਕਹੀਆਂ ਗਈਆਂ ਕਿ ਅਸੀਂ ਵੱਖ ਨਹੀਂ ਹੈਗੇ ਪਰ ਉਹ ਅਲੱਗ ਤੋਂ ਕੁਝ ਕਰ ਰਹੇ ਆ। ਇਸ ਇਹਨਾਂ ਸਭ ਚੀਜ਼ਾਂ ਦੇ ਵਿੱਚ ਵੀ ਨਾ ਉਹਨਾਂ ਦੀ ਇੱਕ ਕਟਾਕਸ਼ ਨਜ਼ਰ ਆਂਦੀ ਸੀਗੀ, ਸ਼ਾਇਦ ਇਹੀ ਇੱਕ ਕਾਰਨ ਰਿਹਾ ਅੰਮ੍ਰਿਤਸਰ ਦੀ ਸੀਟ ਨਾ ਦੇਣ ਦਾ।
ਜਿਵੇਂ ਨਿਧੀ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਅੱਜ ਜਿਹੜੀ ਸੀਨੀਅਰ ਲੀਡਰਸ਼ਿਪ ਹੁੰਦੀ ਆ ਉਹ ਸਰਵੇ ਜ਼ਰੂਰ ਕਰਦੀ ਹੈ, ਉਹਨਾਂ ਦੇ ਵੀ ਲਿੰਕ ਜਿਹੜੇ ਜ਼ਮੀਨੀ ਪੱਧਰ ਤੇ ਜੁੜੇ ਹੁੰਦੇ ਆ।
ਹੂੰ
ਬੇਸ਼ੱਕ ਕਟਾਕਸ਼ ਰਹੇ ਆ, ਕਟਾਕਸ਼ ਮੈਂ ਤੁਹਾਨੂੰ ਸਟਾਰਟਿੰਗ ਤੇ ਹੀ ਗੱਲ ਦੱਸਤੀ ਹੈ ਕਿ ਜਦੋਂ ਇੰਡੀ ਗੱਠਜੋੜ ਨੂੰ ਲੈ ਕੇ ਹੀ ਕਾਂਗਰਸ ਪਾਰਟੀ ਦੇ ਆਪਣੇ ਧੜੇ ਬਣ ਗਏ, ਕੁਝ ਹੱਕ ਦੇ ਵਿੱਚ ਰਹੇ, ਕੁਝ ਖਿਲਾਫ ਰਹੇ, ਤੇ ਨਵਜੋਤ ਸਿੰਘ ਸਿੱਧੂ ਵੀ ਜਿਵੇਂ ਕਹਿ ਲਈਏ ਕਿ ਸ਼ੇਰੋ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਤਕਰੀਬਨ ਆਪਣੀ ਪਾਰਟੀ ਦੇ ਕੁਝ ਨੁਮਾਇੰਦਿਆਂ ਦੇ ਉੱਤੇ ਤੰਜ ਕੱਸਦੇ ਹਮੇਸ਼ਾ ਨਜ਼ਰ ਆਉਂਦੇ ਰਹੇ ਆ।
ਹੂੰ ਹੂੰ ਬਿਲਕੁਲ।
ਤੇ ਕਿਤੇ ਨਾ ਕਿਤੇ ਇਹ ਚੀਜ਼ ਨਾਰਾਜ਼ਗੀ ਦੀ ਵਜ੍ਹਾ ਬਣ ਸਕਦੀ ਹੈ ਕਿਤੇ ਨਾ ਕਿਤੇ, ਕਿਉਂਕਿ ਮਲਿਕਾ ਅਰਜੁਨ ਖੜਗੇ ਜੋ ਕਿ ਰਾਸ਼ਟਰੀ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਦੇ ਇੱਥੇ ਆਉਣ ਨੂੰ ਲੈ ਕੇ ਵੀ ਜਦੋਂ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਨਾਲ ਉੱਥੇ ਉਸ ਰੈਲੀ ਦੇ ਵਿੱਚ ਨਹੀਂ ਸ਼ਾਮਲ ਹੁੰਦੇ, ਅਲੱਗ ਰੈਲੀ ਕਰਦੇ ਨਜ਼ਰ ਆਉਂਦੇ ਨੇ।
ਹੂੰ
ਹਾਲਾਂਕਿ ਨਵਜੋਤ ਸਿੰਘ ਸਿੱਧੂ ਨੇ ਇਸ ਗੱਲ ਦੀ ਸਫਾਈ ਦਿੱਤੀ ਸੀ ਕਿ ਜਿਹੜੀ ਕਾਂਗਰਸ ਦੇ ਵੱਲੋਂ ਇਹ ਜਿਹੜੀ ਮੱਲਿਕਾ ਅਰਜੁਨ ਖੜਗੇ ਹੋਣਾਂ ਦੀ ਜਿਹੜੀ ਰੈਲੀ ਤੈਅ ਕੀਤੀ ਹੈ, ਇਹ ਮੇਰੀਆਂ ਜਿਹੜੇ ਪ੍ਰੋਗਰਾਮ ਬਣਾਏ ਸਨ ਉਹਨਾਂ ਤੋਂ ਬਾਅਦ ਇਹਨਾਂ ਦੀਆਂ ਡੇਟਾਂ ਫਿਕਸ ਹੋਈਆਂ, ਮੈਂ ਜਿਹੜੇ ਪ੍ਰੋਗਰਾਮ ਪਹਿਲਾਂ ਹੀ ਉਲੀਕ ਚੁੱਕਿਆ ਸਾਂ।
ਬਿਲਕੁਲ।
ਸੋ ਕਿਤੇ ਨਾ ਕਿਤੇ ਇਹ ਵੀ ਚੀਜ਼ ਇੱਕ ਵੱਡਾ ਰੀਜ਼ਨ ਹੁੰਦਾ ਹੈ ਕਿ ਜਦੋਂ ਮੈਨੂੰ ਮੈਨੂੰ ਪਤਾ ਹੈ ਕਿ ਮੈਂ ਜਿਹੜੇ ਪ੍ਰੋਗਰਾਮ ਦਿੱਤੇ ਹੋਏ ਨੇ, ਹਾਲੇ ਤੱਕ ਕੋਈ ਉਤਲੇ ਸੀਨੀਅਰ ਲੀਡਰਸ਼ਿਪ ਦੀ ਕੋਈ ਡੇਟ ਨਹੀਂ ਮਿਲੀ, ਕੋਈ ਸੀਨੀਅਰ ਲੀਡਰਸ਼ਿਪ ਦੇ ਪ੍ਰੋਗਰਾਮ ਮੈਨੂੰ ਪਤਾ ਨਹੀਂ ਹੈ, ਪਰ ਮੈਂ ਆਪਣੇ ਅਕੋਰਡਿੰਗ ਕੋਈ ਆਪਣੇ ਇਲਾਕੇ ਦੇ ਲੋਕਾਂ ਨਾਲ ਮੁਲਾਕਾਤ ਰੱਖਣ ਵਾਸਤੇ, ਕਰਨ ਵਾਸਤੇ ਪ੍ਰੋਗਰਾਮ ਰੱਖ ਬੈਠਾ, ਪਰ ਬਾਅਦ ਵਿੱਚ ਜਿਵੇਂ ਪ੍ਰੋਗਰਾਮ ਕੈਂਸਲ ਕਰਨੇ ਵੀ ਬੜਾ ਮੁਸ਼ਕਲ ਹੋ ਜਾਂਦਾ, ਕਿਉਂਕਿ ਇਹ ਚੀਜ਼ ਦਾ ਉਹਨਾਂ ਨੇ ਦਾਅਵਾ ਕੀਤਾ ਸੀ, ਇਹ ਗੱਲ ਸਪਸ਼ਟ ਕੀਤੀ ਸੀ ਨਵਜੋਤ ਸਿੰਘ ਸਿੱਧੂ ਨੇ ਕਿ ਮੈਂ ਮੱਲਿਕਾ ਅਰਜੁਨ ਖੜਗੇ ਹੋਣਾ ਵਾਲੀ ਜਿਹੜੀ ਰੈਲੀ ਜਿਹੜੀ ਪੰਜਾਬ ਦੇ ਵਿੱਚ ਹੋਈ ਸੀ ਉਸ ਤੋਂ ਪਹਿਲਾਂ ਆਪਣੇ ਪ੍ਰੋਗਰਾਮ ਉਲੀਕ ਚੁੱਕਿਆ ਸੀ, ਇਸ ਕਰਕੇ ਮੈਨੂੰ ਉੱਥੇ ਜਾਣਾ ਜ਼ਰੂਰੀ ਸੀ।
ਹੂੰ ਹੂੰ
ਨਾਰਾਜ਼ਗੀ ਦੀ ਗੱਲ ਹੈ ਤੇ ਨਾਰਾਜ਼ਗੀ ਚੱਲਦੀ ਹੀ ਹੈ ਕਿ ਕਿਉਂਕਿ ਅਲੱਗ ਚੱਲਦੇ ਸਨ ਥੋੜਾ, ਭਾਵੇਂ ਉਹਨਾਂ ਨੇ ਸਫਾਈ ਦਿੱਤੀ ਸੀ, ਪਰ ਫਿਰ ਵੀ ਜਿਹੜੀ ਲੀਡਰਸ਼ਿਪ ਕੀ ਹੁੰਦੀ ਹੈ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣਾ ਵੱਲੋਂ ਵੀ ਇਹ ਜਿਹੜੀ ਚੀਜ਼ ਆ ਬਾਰ-ਬਾਰ ਜਤਾਈ ਜਾਂਦੀ ਸੀ ਕਿ ਉਹ ਵੱਖ ਚੱਲਦੇ ਨੇ, ਜਾਂ ਜਿਹੜੀ ਖਬਰ ਰਾਜਾ ਵੜਿੰਗ ਹੋਣਾ ਵੱਲੋਂ ਤੇ ਉਹਨਾਂ ਜਿਹੜੀ ਨਵਜੋਤ ਸਿੰਘ ਸਿੱਧੂ ਦੀ ਪਾਰਟੀ ਤੋਂ ਛੁੱਟੀ ਕਰਨ ਦੀਆਂ ਖਬਰਾਂ ਜਿਹੜੀਆਂ ਇਨਡਾਇਰੈਕਟਲੀ ਕਹਿ ਸਕਦੇ ਆ ਕਿ ਉਹ ਇਸ਼ਾਰੇ ਦਿੰਦੇ ਰਹੇ ਨੇ।
ਹੂੰ ਬਿਲਕੁਲ। ਹੂੰ
ਬੇਸ਼ੱਕ ਅਜਿਹਾ ਜਿਹੜੀ ਖਬਰ ਪੰਜਾਬ ਨੂੰ ਨਹੀਂ ਮਿਲੀ, ਅਜਿਹੀ ਕੋਈ ਵੀ ਜਿਹੜੇ ਰਿਜ਼ਲਟ ਨਤੀਜੇ ਕਾਂਗਰਸ ਪਾਰਟੀ ਵੱਲੋਂ ਨਹੀਂ ਲਿਆਂਦੇ ਗਏ, ਪਰ ਇਹ ਜਿਹੜਾ ਉਹਨਾਂ ਦਾ ਫੈਸਲਾ ਹੈ ਨਵਜੋਤ ਸਿੰਘ ਸਿੱਧੂ ਦਾ, ਉਹਨਾਂ ਦੀ ਜਿਹੜੀ ਕਾਇਆ ਜਾਂ ਉਹਨਾਂ ਦਾ ਸ਼ਾਖ ਬਣੀ ਹੋਈ ਆ ਉਹਨੂੰ ਬਚਾਉਣ ਵਾਲਾ ਕੰਮ ਕਰੇਗੀ।
ਹੂੰ ਹੂੰ
ਜੀ ਨਿਧੀ।
ਬਿਲਕੁਲ। ਖੈਰ, ਇਸ ਪਾਰਟੀ ਦੇ ਵੱਲੋਂ ਹੁਣ ਲਗਾਤਾਰ ਜਿੱਥੇ ਇਹ ਸਿਲਸਿਲਾ ਜਾਰੀ ਹੈ, ਤੇ ਮੈਨੂੰ ਤਾਂ ਲੱਗਦਾ ਹੈ ਕਿ ਹੁਣ ਨਵਜੋਤ ਸਿੰਘ ਸਿੱਧੂ ਨੂੰ ਲੋਕ ਇਸੇ ਤਰ੍ਹਾਂ ਦੇਖਣਾ ਜ਼ਿਆਦਾ ਪਸੰਦ ਕਰਦੇ ਨੇ, ਜਾਂ ਕਾਮੇਡੀ ਹੋਵੇ ਜਾਂ ਫਿਰ ਕ੍ਰਿਕਟ ਹੋਵੇ।
ਜੀ ਬਿਲਕੁਲ। ਹੁਣ ਗੱਲ ਕਰਦੇ ਆਂ, ਤੁਸੀਂ ਕਿਹਾ ਕਿ ਇੱਕ ਪਹਿਲਾਂ ਚਿਹਰਾ ਬਣਿਆ ਸੀਗਾ ਇਹਨਾਂ ਨਵਜੋਤ ਸਿੰਘ ਸਿੱਧੂ ਦਾ, ਇੱਕ ਕ੍ਰਿਕਟਰ ਦੇ ਤੌਰ ਤੇ ਬਣਿਆ ਸੀਗਾ, ਦੋ ਵਾਰ ਦੋ ਵਾਰ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਤੋਂ, ਤੇ ਕਮੈਂਟਰੀ ਕਰਦੇ ਨੇ, ਕਪਿਲ ਸ਼ਰਮਾ ਦਾ ਸ਼ੋਅ ਹੈ ਉਹਦੇ ਵਿੱਚ ਨਜ਼ਰ ਆਉਂਦੇ ਰਹੇ ਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਤੇ ਕਿਤੇ ਨਾ ਕਿਤੇ ਗੱਲ ਕਰੀਏ ਕਿ ਜਿਹੜੇ ਇੱਕ ਜਿਹੜੇ ਬੰਦੇ ਨੇ, ਜਿਹੜੇ ਇਨਸਾਨ ਨੇ ਇੱਕ ਕ੍ਰਿਕਟਰ ਦੇ ਤੌਰ ਤੇ, ਇੱਕ ਪਲੇਅਰ ਦੇ ਤੌਰ ਤੇ ਜਾਂ ਇੱਕ ਐਕਟਰ ਦੇ, ਇੱਕ ਕਲਾਕਾਰ ਦੇ ਤੌਰ ਤੇ ਤੁਹਾਡੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਜਗ੍ਹਾ ਬਣਾਈ ਹੋਵੇ, ਕਈ ਵਾਰ ਰਾਜਨੀਤੀ ਦੇ ਤੌਰ ਤੇ ਉਹ ਜਗ੍ਹਾ ਜਿਹੜੀ ਆ ਖੁੱਸਦੀ ਨਜ਼ਰ ਆਉਂਦੀ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸੋ ਉਹ ਜਗ੍ਹਾ ਇਹਨਾਂ ਦੀ ਹੁਣ ਫਿਰ ਕਾਇਮ ਰਹੇਗੀ।
ਹੂੰ
ਹੁਣ ਪਰ ਜੇ ਦੂਸਰੇ ਪਾਸੇ ਜੇ ਗੱਲ ਕਰੀਏ ਕਿ ਕਰਮਜੀਤ ਸਿੰਘ ਅਨਮੋਲ ਅਦਾਕਾਰ ਨੇ, ਪੰਜਾਬੀ ਫਿਲਮਾਂ ਦੇ ਅਦਾਕਾਰ ਨੇ, ਫਰੀਦਕੋਟ ਤੋਂ ਉਹਨਾਂ ਨੂੰ ਲੋਕ ਸਭਾ ਉਮੀਦਵਾਰ ਐਲਾਨਿਆ ਗਿਆ।
ਹੂੰ
ਹਾਲਾਂਕਿ ਜਿਹੜੇ ਫਰੀਦਕੋਟ ਦੇ ਕੁਝ ਲੋਕ ਇਹ ਵੀ ਕਹਿੰਦੇ ਨਜ਼ਰ ਆਏ ਸਨ ਕਿ ਜਿਵੇਂ ਸੰਨੀ ਦਿਓਲ ਹੁਣੀ ਗੁਰਦਾਸਪੁਰ ਤੋਂ ਚੋਣ ਲੜ ਕੇ ਬਾਅਦ ਵਿੱਚ ਨਜ਼ਰ ਹੀ ਨਹੀਂ ਆਏ, ਤੇ ਕਹਿੰਦੇ ਇਹ ਤਾਂ ਅਦਾਕਾਰ ਨੇ ਜੀ, ਇਹਨਾਂ ਨੇ ਬੰਬੇ ਹੀ ਚਲੇ ਜਾਣਾ।
ਹੂੰ ਬਿਲਕੁਲ। ਹੂੰ
ਸੋ ਜਿਹੜੀ ਕਲਾਕਾਰ ਦੀ ਇੱਕ ਇਮੇਜ ਲੋਕਾਂ ਦੇ ਵਿੱਚ ਬਣੀ ਹੁੰਦੀ ਆ, ਉਹ ਰਾਜਨੀਤੀ ਦੇ ਤੌਰ ਤੇ ਜਿਹੜੀ ਹੈ ਕਈ ਵਾਰ ਬੰਦਾ ਨਹੀਂ ਬਣਾ ਸਕਦਾ, ਇਨਸਾਨ ਉਸ ਤੋਂ ਵਾਂਝਾ ਰਹਿ ਜਾਂਦਾ।
ਹੂੰ ਹੂੰ
ਸੋ ਜਿਹੜੀ ਇਹ ਨਵਜੋਤ ਸਿੰਘ ਸਿੱਧੂ ਦੀ ਵੀ ਜੇ ਤੁਸੀਂ ਗੱਲ ਕਰਦੇ ਤਾਂ ਉਹ ਜਿਹੜੀ ਸ਼ਾਖ ਆ, ਉਹ ਜਗ੍ਹਾ ਇੱਕ ਵਾਰ ਫਿਰ ਕਾਇਮ ਹੋ ਜਾਏਗੀ। ਉਹਨਾਂ ਨੂੰ ਲੋਕ ਪਸੰਦ ਕਰਦੇ ਸਨ, ਉਹਨਾਂ ਦਾ ਇੱਕ ਧਾਕੜ ਸਟਾਈਲ ਸੀ, ਉਹਨਾਂ ਦੇ ਬੋਲਣ ਦਾ ਇੱਕ ਅੰਦਾਜ਼ ਸੀ ਕਿ ਆਪਣੇ ਬੋਲਣ ਦੇ ਵਿੱਚ ਇੱਕ ਤਾਂ ਤੰਜ ਸ਼ਾਇਰਾਨਾ ਅੰਦਾਜ਼ ਦੇ ਵਿੱਚ ਅਜਿਹਾ ਕੱਸਦੇ ਸਨ ਕਿ ਲੋਕਾਂ ਦੇ ਦਿਲ ਦੇ ਵਿੱਚ ਉਹ ਪੱਕੀ ਗੱਲ ਬਹਿ ਜਾਂਦੀ ਸੀ ਕਿ ਇਸ ਤਰੀਕੇ ਨਾਲ ਕੋਈ ਗੱਲ ਨਵਜੋਤ ਸਿੰਘ ਸਿੱਧੂ ਨੇ ਕਹੀ ਸੀ।
ਹੂੰ ਹੂੰ
ਸੋ ਇਹ ਜਿਹੜੀ ਉਹਨਾਂ ਦੀ ਸ਼ਾਖ ਹੁਣ ਕਾਇਮ ਰਹੇਗੀ ਲੋਕਾਂ ਦੀ ਨਿਗਾਹ ਦੇ ਵਿੱਚ।
ਬਿਲਕੁਲ।
ਜੀ
ਬਿਲਕੁਲ, ਇੱਥੇ ਹੀ ਆਪਾਂ ਹੁਣ ਇਸ ਡਿਸਕਸ਼ਨ ਨੂੰ ਖਤਮ ਕਰਦੇ ਹਾਂ। ਖੈਰ, ਜਿੱਥੇ ਲੋਕ ਸਭਾ ਚੋਣਾਂ ਦੇ ਇਸ ਨੇੜੇ ਤੇੜੇ ਥੋੜੇ ਦਿਨ ਰਹਿ ਗਏ ਨੇ, ਕੁਝ ਦਿਨ ਬਚੇ ਨੇ ਤਰੀਕਾਂ ਦੇ ਐਲਾਨਣ ਤੋਂ ਬਾਅਦ ਤਾਂ ਲਗਾਤਾਰ ਜਿੱਥੇ ਇੱਕ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਆਪਾਂ ਗਰੰਟੀਆਂ ਦੀ ਗੱਲ ਕਰ ਰਹੇ ਸੀ ਤੇ ਉਸੇ ਗਰੰਟੀਆਂ ਦੇ ਵਿਚਾਲੇ ਜਦੋਂ ਆਪਾਂ ਇਸ ਨਵਜੋਤ ਨਵਜੋਤ ਸਿੱਧੂ ਦੇ ਮੁੱਦੇ ਨੂੰ ਗੱਲ ਕੀਤੀ ਤੇ ਲਗਾਤਾਰ ਸਿਆਸਤ ਦੇ ਵਿੱਚ ਜੋ ਇਹ ਬਦਲਾ ਬਦਲੀ ਦਾ ਦੌਰ ਤੇ ਇੱਕ ਗਰੰਟੀਆਂ ਦਾ ਦੌਰ ਸ਼ੁਰੂ ਤੋਂ ਚੱਲਦਾ ਆਇਆ ਹੈ, ਇਹ ਵੀ ਸੇਮ ਉਸੇ ਤਰ੍ਹਾਂ ਦਾ ਦਿਖਾਈ ਦੇ ਰਿਹਾ, ਪਰ ਐਤਕੀ ਲੋਕ ਜਿਹੜੇ ਨੇ ਜ਼ਿਆਦਾ ਚੌਕੰਨਾ ਨੇ, ਕਿਉਂਕਿ ਐਤਕੀ ਲੋਕ ਨਾ ਹੀ ਤਾਂ ਦਿਖਾਵੇ ਤੇ ਜਾਣਗੇ, ਨਾ ਹੀ ਚਿਹਰੇ ਤੇ ਜਾਣਗੇ, ਲੋਕ ਜਾਣਗੇ ਜਿਹੜਾ ਜਿਹੜੀ ਪਾਰਟੀ ਜਿਹੜਾ ਸ਼ਖਸ ਕੰਮ ਕਰਦਾ ਰਿਹਾ ਹੈ ਉਸ ਤੇ।
ਜੀ।
ਇਹ ਚੀਜ਼ ਕਈ ਸਰਵਿਆਂ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਹੈ, ਇਸ ਚੀਜ਼ ਲੋਕ ਵੀ ਕਾਫੀ ਬਖੂਬੀ ਸਮਝ ਰਹੇ ਨੇ। ਤਾਂ ਇਸੇ ਦੇ ਇਸੇ ਨੂੰ ਲੈ ਕੇ ਅੱਜ ਅਸੀਂ ਇੱਥੇ ਹੀ ਇਸ ਮੁੱਦੇ ਨੂੰ ਖਤਮ ਕਰਦੇ ਹਾਂ। ਕੱਲ ਫੇਰ ਜੁੜਾਂਗੇ ਤੁਹਾਡੇ ਨਾਲ ਹੋਰ ਕਿਸੇ ਨਵੇਂ ਸਿਆਸੀ ਮੁੱਦੇ ਨਾਲ। ਜਦ ਤੱਕ ਲਈ ਬਣੇ ਰਹੋ ਸਕਾਈ ਨਿਊਜ਼ ਪੰਜਾਬ ਦੇ ਨਾਲ।
ਸਤਿ ਸ਼੍ਰੀ ਅਕਾਲ।